ਲੁਧਿਆਣਾ ਦੇ ਸਾਊਥ ਸਿਟੀ ਇਲਾਕੇ 'ਚ ਐਸਐਸ ਖੁਰਾਨਾ ਦੀ ਅਗਵਾਈ ਹੇਠ ਮੀਟਿੰਗ ਹੋਈ ਜਿਸ ਵਿੱਚ ਵਿਸ਼ੇਸ਼ ਤੌਰ ਤੇ ਆਕਾਲੀ ਦਲ, ਛੱੜ, ਭਾਜਪਾ ਸ਼ਾਮਲ ਹੋਏ ਵਿਪਨਸੂਦ ਕਾਕਾ ਵੀ ਕਾਰੋਬਾਰੀਆਂ ਵੱਲੋਂ ਨਿੱਘਾ ਸਵਾਗਤ ਉਹਨਾਂ ਦਾ ਕੀਤਾ ਗਿਆ ਐਸਰਾਂ ਉਹਨਾਂ ਜਿੱਥੇ ਕਾਰੋਬਾਰੀ ਦੇ ਨਾਲ ਗੱਲਬਾਤ ਕੀਤੀ ਉੱਥੇ ਹੀ ਉਹਨਾਂ ਭਾਜਪਾ ਦੀਆਂ ਨੀਤੀਆਂ ਲੈ ਕੇ ਚੋਣਾਂ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ ਉਦੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਵਿਪਨਸੂਦ ਕਾਕਾ ਨੇ ਕਿਹਾ ਕਿ ਉਹਨਾਂ ਜਿੱਥੇ ਪ੍ਰਾਪਰਟੀ ਕਾਰੋਬਾਰੀ ਨਾਲ ਮੀਟਿੰਗ ਕੀਤੀ ਹੈ ਤਾਂ ਉੱਥੇ ਇਹਨਾਂ ਨੂੰ ਭਾਜਪਾ ਦੀਆਂ ਨੀਤੀਆਂ ਬਾਰੇ ਦੱਸਿਆ ਉਹਨਾਂ ਨੇ ਕਿਹਾ ਸਟੇਟ ਹோம் ਨਿਊਜ਼ ਲਈ ਸੁਰਿੰਦਰ ਸਵਾਨੀ ਦੀ ਰਿਪੋਰਟ। ਕੋਈ ਮੀਟਿੰਗ ਕੀਤੀ ਗਈ ਹੈ। ਕਿਹੜੇ-ਕਿਹੜੇ ਵਿਸ਼ੇ ਜਿਹੜੇ ਵਿਚਾਰੇ ਗਏ ਨੇ ਅੱਜ। ਆ ਜਾਪੀ। ਜੈ ਸ਼੍ਰੀ ਰਾਮ। ਆ ਜਾਦਾ ਜਾਓ ਤੁਸੀਂ ਆ ਜਾਓ ਖੁਰਾਨਾ ਜੀ। ਜੀ। ਅੱਜ ਮੈਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਘਰ ਵਾਪਸੀ ਕੀਤੀ ਹੈ। ਅੱਜ ਐਸਐਸ ਖੁਰਾਨਾ ਜੀ ਨੇ ਸਾਰੇ ਵਪਾਰੀ ਸਾਰੇ ਸ਼ਹਿਰ ਦੇ ਵਪਾਰੀ ਇਕੱਠੇ ਕੀਤੇ ਤੇ ਮੇਰਾ ਮਾਨ ਸਨਮਾਨ ਕੀਤਾ। ਮੈਂ ਪਹਿਲਾਂ ਤਾਂ ਇਹਨਾਂ ਦਾ ਸਾਰਿਆਂ ਦਾ तहे ਦਿਲ ਤੋਂ ਧੰਨਵਾਦ ਕਰਦਾ। ਇਹਨਾਂ ਨੇ ਮੈਨੂੰ ਇਹਨਾਂ ਮਾਨ ਬਖਸ਼ਿਆ। ਬਾਕੀ ਅੱਗੇ ਜਿਹੜੇ ਹੈਗੇ ਆ ਵਿਚਾਰ ਜਿਹਦਾ ਮੋਦੀ ਸਾਹਿਬ ਨੇ ਜੋ ਦੇਸ਼ ਲਈ ਕੀਤਾ ਜਾਂ ਵਰਲਡ ਵਾਈਜ਼ ਜੋ ਹਿੰਦੁਸਤਾਨ ਦਾ ਨਾਮ ਬਣਾਇਆ ਅਸੀਂ ਵੀ ਚਾਹਾਂਗੇ ਸੇਵਾ ਕਰਕੇ ਉਹਨਾਂ ਨਾਲ ਉਹਨਾਂ ਦੇ ਸਹਿਯੋਗ ਕਰੀਏ ਤੇ ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਬੰਦਾ ਇੱਥੋਂ ਜਿਤਾ ਕੇ ਭੇਜੀਏ ਤਾਂ ਜੋ ਹੋਰ ਹਿੰਦੁਸਤਾਨ ਨੂੰ ਮਜ਼ਬੂਤ ਬਣਾ ਸਕੀ। ਤੁਸੀਂ ਸਾਬ ਵਜ੍ਹਾ ਕੀ ਰਹੀ ਹੈ? ਅਕਾਲੀ ਦਲ ਦੇ ਵੱਲੋਂ ਤੁਹਾਡੀ ਟਿਕਟ ਨੂੰ ਅਨਾਉਂਸ ਕਰ ਦਿੱਤਾ ਗਿਆ ਸੀ ਪਰ ਤੁਸੀਂ ਜਿਹੜਾ ਮੈਂ ਆਪਣੇ ਵਿਚਾਰਧਾਰਾ ਨੂੰ ਦੇਖਦੇ ਹੋਏ ਮੈਂ ਆਪ ਮਨਾ ਕਰਕੇ ਆਇਆ ਮੇਰੀ ਕਿਸੇ ਨੇ ਟਿਕਟ ਨਹੀਂ ਕੱਟੀ। ਜੀ ਮੈਂ ਆਪ ਮਨਾ ਕਰਕੇ ਆਇਆ ਕਿਉਂਕਿ ਸਾਡਾ ਸਮਾਜ ਸਾਰ ਜਦੋਂ ਦੇਖ ਕੇ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ ਦੀ ਹਿੰਦੁਸਤਾਨ ਦੇ ਪ੍ਰਤੀ ਕੰਮ ਕੀਤੇ ਜਿਹੜੇ ਹਨ ਉਹਨਾਂ ਦੇਖਦੇ ਹੋਏ ਮੈਂ ਉਹ ਛੱਡ ਕੇ ਆਇਆ ਮੈਨੂੰ ਕਿਸੇ ਨਾਲ ਕੋਈ ਗਿਲਾ ਨਹੀਂ ਰਣਜੀਤ ਢਿੱਲੋਂ ਜੀ ਨੇ ਵੀ ਤੁਹਾਡੇ ਤੋਂ ਸਵਾਲ ਚੁੱਕੇ ਨੇ ਉਹ ਕਹਿੰਦੇ ਕਿ ਮੌਕਾ ਉਹ ਵਧੀਆ ਬੰਦੇ ਆ ਉਹਨਾਂ ਨੂੰ ਮੌਕਾ ਮਿਲਿਆ ਉਹ ਵੀ ਲੜਨ ਗਏ ਉਹਨਾਂ ਨੂੰ ਪਾਰਟੀ ਨੇ ਮੌਕਾ ਦਿੱਤਾ ਉਹ ਲੜਨ ਗਏ ਪਰ ਤੁਹਾਡੇ ਤੋਂ ਉਹਨਾਂ ਨੇ ਸਵਾਲ ਤੇ ਠੀਕ ਹੈ ਨੀ ਮੌਕਾ ਦਾ ਫਾਇਦਾ ਚਾਹਤ ਨਹੀਂ ਨਹੀਂ ਮੌਕੇ ਦਾ ਫਾਇਦਾ ਮੈਂ ਟਿਕਟ ਛੱਡ ਕੇ ਆਇਆ ਮੈਂ ਕੋਈ ਚੀਜ਼ ਮੰਗੀ ਨਹੀਂ ਜਾਂ ਮੈਂ ਬੀਜੇਪੀਸੀ ਕੋ ਆ ਕੇ ਕੋਈ ਚੀਜ਼ ਨਹੀਂ ਡਿਮਾਂਡ ਕੀਤੀ ਬਿਨਾਂ ਸ਼ਰਤ ਤੋਂ ਆਇਆ ਜੀ ਇਸ ਲਈ ਮੇਰੇ ਤੋਂ ਸਵਾਲ ਚੁੱਕਣਾ ਤਾਂ ਮੈਂ ਇੱਕ ਟਿਕਟ ਛੱਡ ਕੇ ਆਇਆ ਉਹਨਾਂ ਦਾ ਮੈਨੂੰ ਸ਼ੁਕਰਾਨਾ ਕਰਨਾ ਚਾਹੀਦਾ ਵੀ ਉਹਨਾਂ ਇਹ ਵੀ ਕਹਿਣਾ ਕਿ ਲੋਕਾਂ ਦੇ ਵਿੱਚ ਵਿਚਰਦੇ ਨਹੀਂ ਸੀ ਇਸੇ ਕਰਕੇ ਉਹ ਕਹਿੰਦੇ ਕਿ ਮੈਂ ਤਾਂ ਹਮੇਸ਼ਾ ਜਿਹੀ ਕਦੇ ਦੇਖਿਆ ਮਨ ਘਰ ਬੈਠੇ ਮੈਂ ਤਾਂ ਹਮੇਸ਼ਾ ਹੀ 12 ਘੰਟੇ ਤੁਸੀਂ মিডিਆ ਵਾਲੇ ਸਾਰੇ ਇਸ ਚੀਜ਼ ਦੇ Goa 12 ਘੰਟੇ ਪਬਲਿਕ ਦੇ ਵਿੱਚ ਰਹਿਣਾ ਸਵੇਰੇ 10 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਕਦੇ ਕਿਤੇ ਵੀ ਦੇਖ ਲਓ ਮੈਂ ਕਦੀ ਘਰ ਬੈਠੇ ਨਹੀਂ ਕੋਈ ਦੁੱਖ ਹੈ ਸੁੱਖ ਹੈ ਮੈਂ ਹਮੇਸ਼ਾ ਰਹਿਣਾ ਇਸ ਮੀਨ ਸੜਕਾਂ ਦੇ ਉੱਤੇ ਮਨ ਜਦੋਂ ਮਰਜ਼ੀ ਦੇਖਿਆ ਜਾ ਸਕਦਾ ਕੋਈ ਇਹ ਕਹੀ ਨਹੀਂ ਸਕਦਾ ਘਰ ਬੈਠਾ ਕਿਤੇ ਨਾ ਕਿਤੇ ਵਿਰੋਧੀ ਇਹ ਵੀ ਸਵਾਲ ਚੁੱਕ ਰਹੇ ਨੇ ਮੇਰਾ ਕੋਈ ਵਿਰੋਧੀ ਨਹੀਂ ਉਹ ਮੇਰੇ ਨਾਲ ਪਿਆਰ ਕਰਦੇ ਹੋ ਐਵੇਂ ਮਜ਼ਾਕ ਕਰਦੇ ਅੱਜ ਰੀਅਲ ਏਸਟੇਟ ਕਾਰੋਬਾਰੀ ਵੀ ਇਕੱਠੇ ਹੋਏ ਨੇ ਕਿ ਕਿਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ ਇਹਨਾਂ ਨੇ ਮੀਟਿੰਗ ਕੀਤੀ ਇਹਨਾਂ ਦੀਆਂ ਜੋਸ਼ ਮਸੇ ਹੋਣ ਗਿਆ ਅਸੀਂ ਆਪਣੇ ਸੀਨੀਅਰਾਂ ਨੂੰ ਕਹਿ ਕੇ ਉਹਦਾ ਹੱਲ ਕਰਾਂਦੇ 100% ਕੋਸ਼ਿਸ਼ ਕਰਾਂਗੇ ਤਾਂ ਕਿ ਅੱਗੇ ਕੋਈ ਦਿੱਕਤ ਨਾ ਆਵੇ ਕਿਹ ਦੇਖਦੇ ਹਾਂ ਮਿੰਦੋ ਸਾਹਿਬ ਹੋਰ ਕੀ ਕਰੇ ਹਾਂਜੀ ਸਰ ਜਿਹੜੀ ਅੱਜ ਮੀਟਿੰਗ ਕੀਤੀ ਗਈ ਸੀ ਸਰ ਇਹ ਸਾਰੇ ਫੈਮਲੀਜ਼ ਕਰਤੀ ਆ ਫਰ ਸਾਰੇ ਮੇਰੇ ਜੀ ਸਭਰਾਮਾ ਮਿਲ ਮਿਲ ਕੇ ਕਾਕਾ ਜੀ ਨੇ ਮੀਟਿੰਗ ਕਰਵਾਈ ਹੈ ਸਾਰਾ ਬਹੁਤ ਮਜ਼ਾ ਆਇਆ ਸਾਨੂੰ ਤੇ ਅਸੀਂ ਕਹਿੰਦੇ ਪਰ ਸਾਡਾ ਪ੍ਰਮਾਤਮਾ ਸਾਡਾ મોદી ਸਾਡਾ ਜਿੱਤੇ ਔਰ ਸਾਰੇ ਜਣ ਬੀਜੇਪੀ ਨੂੰ ਵੋਟ ਪਾਓ ਫਤਵਤ ਬਿਤਾਓ 400 ਤੋਂ ਬਾਅਦ ਰੋਟਾ ਹੋ ਔਰ ਸਾਡਾ ਹਿੰਦੁਸਤਾਨ ਹੋਰ ਤਕੀ ਕਰੇ ਸਾਡਾ ਹਿੰਦੁਸਤਾਨ ਤੱਕ ਇਹਨੂੰ ਸਾਡਾ ਪੰਜਾਬ ਆਪੇ ਤੱਕੀ ਕਰੂਗਾ ਸਾਡੇ ਵੀਰ ਜੀ ਸਾਡੇ ਸਾਡੇ ਨਾਲ ਖੜੇ ਕਾਕਾ ਭਾਜੀ ਅਸੀਂ ਸਭ 40 ਸਾਲ ਤੋਂ ਇਕੱਠਾ ਇੱਕ ਫੈਮਲੀ ਭਰਾ ਬਣ ਪਨੇ ਹੋਏ ਹਾਂ ਔਰ ਇਹ ਚੰਗਾ ਹੋਇਆ ਸਾਡੇ ਬੀਜੇਪੀ ਚੱਲ ਗਏ ਕਾਰੋਬਾਰ ਨੂੰ ਲੈ ਕੇ ਵੀ ਕਾਰੋਬਾਰ ਜੋ ਬਾਕੀ ਸਾਰੀ ਜੋ ਸਮੱਸਿਆ ਹੋਣ ਗਿਆ ਸਾਡੇ ਭਾਈ ਸੁਣਨਗੇ ਤੇ ਅੱਕੇ ਜਾ ਕੇ ਕਰਾਂਗੇ ਸੈਂਟਰ ਗਵਰਨਮੈਂਟ ਜਾਣ ਕੇ ਸਾਡਾ ਮਸਲੇ ਹੱਥ ਸਾਡੇ ਹੱਲ ਕਰਨਗੇ